ਫਿਰੋਜ਼ਪੁਰ ਦੇ ਵਿੱਚ ਅਕਾਲਗੜ੍ਹ ਗੁਰਦੁਆਰਾ ਰੋਡ ਦੇ ਬਾਹਰ ਗੋਲੀ ਚੱਲੀ। ਦੋ ਮੋਟਰਸਾਈਕਲ ਸਵਾਰ ਕੁਝ ਨੌਜਵਾਨਾਂ ਨੇ ਇੱਕ ਪਰਿਵਾਰ ਨੂੰ ਕਾਰ ਦੇ ਵਿੱਚ ਘੇਰ ਕੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ। ਫਾਇਰਿੰਗ ਦੇ ਵਿੱਚ ਪਰਿਵਾਰ ਦੇ ਤਿੰਨ ਲੋਕਾਂ ਦੀ ਮੌਤ ਹੋਈ ਹੈ ਤੇ ਫਿਰੋਜ਼ਪੁਰ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਹੈ, ਫਿਰੋਜ਼ਪੁਰ ਦੇ ਵਿੱਚ ਗੁਰੂ ਘਰ ਦੇ ਬਾਹਰ ਜਿਹੜਾ ਹੈ, ਗੁਰੂ ਘਰ ਦੇ ਬਾਹਰ ਹੀ ਇਹ ਫਾਇਰਿੰਗ ਹੋਈ ਹੈ। ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤਿੰਨ ਲੋਕਾਂ ਦੀ ਜਿਹੜੀ ਮੌਤ ਹੋਈ ਹੈ ਇਸ ਪੂਰੇ ਹਾਦਸੇ ਦੇ ਵਿੱਚ। ਫਾਇਰਿੰਗ ਦੇ ਦੌਰਾਨ ਤਿੰਨ ਲੋਕ ਜ਼ਖਮੀ ਹੋਏ ਨੇ, ਇੱਕ ਔਰਤ ਦੀ ਜਿਹੜੀ ਹੈ ਮੌਤ ਹੋਈ ਹੈ। ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਪਰਿਵਾਰ ਨੂੰ ਘੇਰਿਆ ਹੈ। ਕਾਰ ਦੇ ਵਿੱਚ ਘੇਰ ਕੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਦੱਸਦੇ ਕਿ ਦੋ ਮੋਟਰਸਾਈਕਲ ਸਵਾਰ ਨੌਜਵਾਨ ਨੇ ਪਰਿਵਾਰ ਨੂੰ ਘੇਰਿਆ ਤੇ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਿੰਨ ਲੋਕ ਜਿਹੜੇ ਨੇ ਜ਼ਖਮੀ ਦੱਸੇ ਜਾ ਰਹੇ ਨੇ। ਫਾਇਰਿੰਗ ਦੇ ਦੌਰਾਨ ਤਿੰਨ ਲੋਕ ਜ਼ਖਮੀ ਹੋਏ ਨੇ। ਦੱਸਦੇ ਕਿ ਗੁਰੂ ਘਰ ਦੇ ਬਾਹਰ ਇਹ ਫਾਇਰਿੰਗ ਹੋਈ ਹੈ ਤੇ ਅੰਨ੍ਹੇਵਾਹ ਫਾਇਰਿੰਗ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਫਾਇਰਿੰਗ ਕੀਤੀ ਗਈ ਹੈ। ਕਾਰ ਦੇ ਪੂਰੀ ਤਰੀਕੇ ਦੇ ਨਾਲ ਸ਼ੀਸ਼ੇ ਜਿਹੜੇ ਨੇ ਟੁੱਟ ਚੁੱਕੇ ਨੇ ਤੇ ਕਾਰ ਦੇ ਅਲੱਗ-ਅਲੱਗ ਹਿੱਸੇ ਤੇ ਫਾਇਰਿੰਗ ਦੇ ਨਿਸ਼ਾਨ ਵੀ ਨਜ਼ਰ ਆ ਰਹੇ ਨੇ। ਅਕਾਲਗੜ੍ਹ ਗੁਰਦੁਆਰਾ ਰੋਡ ਤੇ ਘਟਨਾ ਵਾਪਰੀ ਹੈ, ਹਾਦਸਾ ਹੋਇਆ ਹੈ। ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਜਿਹੜਾ ਹੈ ਪਰਿਵਾਰ ਨੂੰ ਘੇਰ ਕੇ ਕਾਰ ਨੂੰ ਪੂਰੀ ਤਰੀਕੇ ਦੇ ਨਾਲ ਘੇਰਿਆ ਗਿਆ। ਉਸ ਤੋਂ ਬਾਅਦ ਜਿਹੜਾ ਹੈ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਕਮਲ ਮਲਹੋਤਰਾ ਜੁੜ ਚੁੱਕੇ ਨੇ। ਕਮਲ, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ, ਕਾਰ ਨੂੰ ਘੇਰਿਆ ਗਿਆ ਹੈ, ਕਿੰਨੇ ਲੋਕਾਂ ਦੀ ਮੌਤ ਹੋਈ ਹੈ?
ਜੀ ਬਿਲਕੁਲ, ਮੈਂ ਦੱਸਣਾ ਚਾਹੁੰਦਾ ਵਾਂ, ਜਿਹੜਾ ਫਿਰੋਜ਼ਪੁਰ ਦਾ ਇੱਕ ਭੀੜ ਭਰਿਆ ਇਲਾਕਾ ਵਾ, ਜਿੱਥੋਂ ਕਿ ਇੱਕ ਪਰਿਵਾਰ ਇੱਕ ਲੜਕੀ ਦੇ ਵਿਆਹ ਵਾਸਤੇ ਜਿਹੜਾ ਵਾ ਸ਼ਾਪਿੰਗ ਕਰਨ ਲਈ ਨਿਕਲ ਰਿਹਾ ਸੀਗਾ ਤੇ ਅੱਗੇ ਹੀ ਉਹਨਾਂ ਨੂੰ ਜਿਹੜਾ ਵਾ ਘੇਰ ਕੇ ਉਹਨਾਂ ਦੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਗਈ ਜੀ। ਕਾਰ ਦੇ ਵਿੱਚ ਜਿਹੜੇ ਪੰਜ ਜਿਹੜੇ ਨੇ ਵਿਅਕਤੀ ਸਵਾਰ ਸਨ, ਉਹ ਲੜਕੀ ਸਨ ਤੇ ਜਿਨ੍ਹਾਂ ਦੇ ਵਿੱਚੋਂ ਹੁਣ ਤੱਕ ਦੇ ਤਿੰਨ ਜਣਿਆਂ ਦੀ ਜਿਹੜੀ ਵਾ ਮੌਤ ਹੋ ਚੁੱਕੀ ਹੈ, ਲੜਕੀ ਦੀ, ਤੇ ਦੋ ਉਹਨਾਂ ਦੀ ਆਪਸੀ ਜਿਹੜੇ ਚਾਚੇ ਤਾਏ ਦੇ ਲੜਕੇ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ, ਜੋ ਕਿ ਇੱਕ ਬਹੁਤ ਹੀ ਵੱਡਾ ਜਿਹੜਾ ਵਾ ਕਾਨੂੰਨ ਦੇ ਉੱਤੇ ਜਿਹੜਾ ਵਾ ਨਿਸ਼ਾਨ ਖੜਾ ਕਰਦਾ ਵਾ। ਤੇ ਜੇ ਖਾਸ ਕਰ ਗੱਲ ਕੀਤੀ ਜਾਵੇ, ਜਿਹੜਾ ਇਹ ਵਾ ਪੁਲਿਸ ਵੱਲੋਂ ਜਿਹੜੇ ਉੱਚ ਅਧਿਕਾਰੀਆਂ ਵੱਲੋਂ ਹੁਣ ਤੱਕ ਦੱਸਿਆ ਗਿਆ ਵਾ, ਇਹ ਇੱਕ ਜਿਹੜੇ ਵਾ ਪੁਰਾਣੀ ਰੰਜਿਸ਼ ਦੇ ਚੱਲਦੇ ਦੱਸਿਆ ਗਿਆ, ਕਿਉਂਕਿ ਦਿਲਦੀਪ ਨਾਮ ਦੇ ਜਿਹੜਾ ਲੜਕੇ ਦਾ ਮਰਡਰ ਹੋਇਆ ਵਾ, ਉਹਦੇ ਤੇ ਜਿਹੜਾ 302 ਦਾ ਜਿਹੜਾ ਮਰਡਰ ਦਾ ਚਾਰਜ ਪਹਿਲਾਂ ਸੀ ਦੋ, ਤੇ ਹੁਣ ਹੀ ਉਹ ਥੋੜੀ ਦੇਰ ਪਹਿਲਾਂ ਜੇਲ੍ਹ ਚੋਂ ਜਿਹੜਾ ਵਾ ਉਹ ਆਇਆ ਸੀਗਾ ਬਾਹਰ ਆਪਣੀ ਸਿਸਟਰ ਦੀ ਮੈਰਿਜ ਨੂੰ ਲੈ ਕੇ, ਤੇ ਆਪਦੀ ਸਿਸਟਰ ਦੀ ਨਾਲ ਹੀ ਜਿਹੜਾ ਵਾ ਉਸ ਗੱਡੀ ਚੋਂ ਨਿਕਲਿਆ, ਜਿਹਦੇ ਵਿੱਚ ਉਹਦੇ ਦੋ ਕਜ਼ਨ ਬ੍ਰਦਰ ਤੇ ਇੱਕ ਜਿਹੜਾ ਉਹਦਾ ਦੋਸਤ ਸੀਗਾ, ਜਿਹਦੇ ਉੱਪਰ 6 ਲੜਕਿਆਂ ਵੱਲੋਂ ਆ ਕੇ ਅੰਨੇ ਫਾਇਰਿੰਗ ਕੀਤੀ ਗਈ ਤੇ ਕਰੀਬ ਕਰੀਬ 50 ਤੋਂ 70 ਜਿਹੜੀ ਰਾਉਂਡ ਫਾਇਰਿੰਗ ਜਿਹੜੀ ਵਾ ਉਹਦੀ ਉਸ ਗੱਡੀ ਦੇ ਉੱਪਰ ਕੀਤੀ ਗਈ ਜੀ।
ਤੇ ਕਮਲ, ਕਾਰ ਦੇ ਵਿੱਚ ਕੁੱਲ ਕਿੰਨੇ ਲੋਕ ਸਵਾਰ ਸੀ?
ਜੀ ਬਿਲਕੁਲ, ਕਾਰ ਦੇ ਵਿੱਚ ਜਿਹੜੇ ਨੇ ਪੰਜ ਲੋਕ ਸਵਾਰ ਸੀ, ਜਿਨ੍ਹਾਂ ਵਿੱਚੋਂ ਚਾਰ ਲੜਕੇ ਇੱਕ ਲੜਕੀ, ਜਿਨ੍ਹਾਂ ਦੇ ਵਿੱਚੋਂ ਹਜੇ ਤੱਕ ਤਿੰਨ ਲੋਕਾਂ ਦੀ ਜਿਹੜੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ, ਇੱਕ ਲੜਕੀ ਤੇ ਦੋ ਲੜਕਿਆਂ।
ਬਾਕੀ ਦੋ ਲੋਕਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਉਹਨਾਂ ਦੇ ਹਾਲਾਤ ਕਿਸ ਤਰੀਕੇ ਦੇ ਨੇ?
ਜੀ ਬਿਲਕੁਲ, ਜਿਹੜੇ ਦੋ ਨੇ ਉਹ ਮਰੀਜ਼ਾਂ, ਜਿਹੜੇ ਦੋ ਲੜਕੇ ਨੇ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਨੇ, ਉਹ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਪਰ ਹਜੇ ਤੱਕ ਜਿਹੜੀ ਉਹਨਾਂ ਦੀ ਹਾਲਤ ਹੈ ਉਹ ਸੀਰੀਅਸ ਬਣੀ ਹੋਈ ਹੈ।
ਪੁਲਿਸ ਦੇ ਵੱਲੋਂ ਕੀ ਆਲੇ ਦੁਆਲੇ ਪੁੱਛਤਾਛ ਕੀਤੀ ਗਈ ਹੈ? ਸੀਸੀਟੀਵੀ ਕੈਮਰੇ ਜਿਹੜੇ ਨੇ ਆਸ-ਪਾਸ ਕੁਝ ਮਿਲੇ ਨੇ ਜਿਸ ਦੇ ਕਰਕੇ ਕੇਸ ਦੇ ਵਿੱਚ ਅੱਗੇ ਵਧਣ ਦੀ ਕੋਈ ਸੰਭਾਵਨਾ ਨਜ਼ਰ ਆਵੇ?
ਜੀ ਬਿਲਕੁਲ, ਪੁਲਿਸ ਦੇ ਆਲਾ ਅਧਿਕਾਰੀ ਡੀਆਈਜੀ, ਐਸਐਸਪੀ ਤੇ ਡੀਐਸਪੀ ਜਿਹੜੇ ਨੇ ਉਹ ਮੌਕੇ ਤੇ ਪਹੁੰਚ ਗਏ ਨੇ ਤੇ ਜਿਹੜੇ ਸੀਸੀਟੀਵੀ ਦੀਆਂ ਫੁਟੇਜ ਜਿਹੜੀਆਂ ਨੇ ਉਹ ਖੰਗਾਲ ਰਹੇ ਨੇ। ਤੇ ਨਾਲ ਹੀ ਜੇ ਗੱਲ ਕੀਤੀ ਜਾਵੇ, ਉੱਥੇ ਕੁਝ ਨਾ ਕੁਝ ਜਿਹੜੇ ਲੋਕ ਮਿਲੇ ਨੇ, ਉਹਨਾਂ ਨੂੰ ਪੁੱਛਗਿੱਛ ਕਰਕੇ ਜਿਹੜੇ ਵਾ ਕੇਸ ਦੀ ਅੱਗੇ ਲੀਡ ਵੱਲ ਜਾ ਰਹੇ ਨੇ ਤੇ ਉਹਨਾਂ ਵੱਲੋਂ ਜਲਦ ਭਰੋਸਾ ਦਵਾਇਆ ਜਾ ਰਿਹਾ ਹੈ ਕਿ ਜਲਦ ਜਿਹੜੀ ਇਹਦੀ ਜਾਂਚ ਕੰਪਲੀਟ ਕਰਕੇ ਮੀਡੀਆ ਨੂੰ ਦੇ ਦਿੱਤੀ ਜਾਏ।
ਬਹੁਤ ਬਹੁਤ ਸ਼ੁਕਰੀਆ ਕਮਲ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਅਕਾਲਗੜ੍ਹ ਗੁਰਦੁਆਰਾ ਰੋਡ ਦੇ ਬਾਹਰ ਜਿਹੜੀ ਇਹ ਗੋਲੀ ਚੱਲੀ ਹੈ, ਫਿਰੋਜ਼ਪੁਰ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਾਰ ਦੇ ਵਿੱਚ ਕੁੱਲ 5 ਲੋਕ ਸਵਾਰ ਸੀ ਤੇ 3 ਲੋਕਾਂ ਦੀ ਜਿਹੜੀ ਹੈ ਇਸ ਦੇ ਵਿੱਚ ਮੌਤ ਹੋ ਗਈ ਹੈ। ਅੱਗੇ।